ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਦਰ ਦੇ ਉੱਤੇ ਅੰਮ੍ਰਿਤ ਵੇਲੇ ਜਾ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਆਪਣੇ ਕੋਲੇ ਤਕਰੀਬਨ ਦਸ ਪੰਦਰਾਂ ਮਿੰਟ ਹੁੰਦੇ ਆ, ਪੂਰੀ ਇਕਾਗਰਤਾ ਦੇ ਨਾਲ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਜੁੜੀਏ ਨਾਲ ਭਾਈ, ਕਿਉਂਕਿ ਗੁਰੂ ਜੀ ਬਾਣੀ ਵਿੱਚ ਕਹਿੰਦੇ ਆ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਤਾਂ ਮੁੱਕਦਾ ਜਾਂਦਾ ਮਨਾ। ਸਵਾਸਾਂ ਰੂਪੀ ਆ ਜੋ ਸਰੀਰ ਰੂਪੀ ਘੜਾ ਦਿੱਤਾ ਹੈ ਪ੍ਰਮਾਤਮਾ ਨੇ, ਇਹਦੇ ਵਿੱਚੋਂ ਸਵਾਸਾਂ ਰੂਪੀ ਤੇਲ ਕਹਿ ਲਈਏ ਮੁੱਕਦਾ ਜਾਂਦਾ ਹੌਲੀ ਹੌਲੀ। ਇਹਨੂੰ ਫਿਰ ਮਨਾ ਤੂੰ ਸਫਲ ਕਰ ਲਾ ਗੁਰੂ ਨਾਲ ਜੁੜ ਕੇ। ਕਿਉਂ? ਕਬੀਰ ਸਾਹਿਬ ਕਹਿੰਦੇ ਗੁਰੂ ਕੋਲੇ ਬੈਠਿਆ ਸਮਾਂ ਸਫਲ ਆਗਾ। ਜਦੋਂ ਪਰਮਾਤਮਾ ਚੇਤੇ ਵਿੱਚ ਆਉਂਦਾ ਨਾ, ਪਰਮਾਤਮਾ ਦੀ ਯਾਦ ਚੇਤੇ ਵਿੱਚ ਆਉਂਦੀ ਹੈ, ਕਬੀਰ ਸਾਹਿਬ ਕਹਿੰਦੇ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਇੱਥੇ ਗੁਰੂ ਕੋਲੇ ਬੈਠਿਆ ਸਮਾਂ ਸਫਲ ਹੈ ਪਿਆਰਿਓ, ਲਾਭ ਮਿਲਦਾ ਇੱਥੋਂ। ਇੱਕ ਤਾਂ ਸਮਾਂ ਆਪਾਂ ਅਜਾਈਂ ਗਵਾ ਦਿੰਦੇ ਕਈ ਵਾਰ, ਅਜਾਈਂ ਸਮਾਂ ਵੀ ਜਾਂਦਾ ਜੀ ਸਾਡਾ ਫਾਲਤੂ ਦੀਆਂ ਗੱਲਾਂ ਵਿੱਚ, ਐਵੇਂ ਲੋਕਾਂ ਨਾਲ ਬਹਿਸ ਕਰੀ ਜਾਣੀ ਮਾੜੀ ਮਾੜੀ ਗੱਲ ਦੇ ਉੱਤੇ, ਉਹ ਅਜਾਈਂ ਸਮਾਂ ਵੀ ਜਾਂਦਾ ਗਾ। ਪਰ ਇੱਥੇ ਗੁਰੂ ਦਾ ਸ਼ਬਦ ਸੁਣ ਕੇ ਮਨ ਨੂੰ ਸਕੂਨ ਮਿਲੂਗਾ, ਮਨ ਨੂੰ ਠੰਡ ਮਿਲੂਗੀ, ਮਨ ਨੂੰ ਸ਼ਾਂਤੀ ਮਿਲੂਗੀ, ਮਨ ਨੂੰ ਆਨੰਦ ਮਿਲੂਗਾ। ਸੋ ਆਓ ਜੀ, ਗੁਰੂ ਸ਼ਬਦ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਪੰਦਰਵੀਂ ਪੌੜੀ ਦੇ ਦੂਜੇ ਪਦ ਦੀ ਵਿਚਾਰ ਕਰਨੀ ਹੈ। ਰੂਪਵੰਤ ਹੋਏ ਨਾਹੀ ਮੋਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪ੍ਰਮਾਤਮਾ ਸੁੰਦਰ ਰੂਪ ਵਾਲਾ ਹੋ ਕੇ ਉਸ ਨੂੰ ਮੋਹ ਨਹੀਂ ਸਕਦਾ। ਵੀ ਜੇ ਕੋਈ ਬੰਦਾ ਕਹੇ ਨਾ ਵੀ ਮੈਂ ਤਾਂ ਬਾਹਲਾ ਸੋਹਣਾ, ਮੈਂ ਤਾਂ, ਤੇ ਰੂਪ ਤਾਂ ਉਹਦਾ ਹੀ ਦਿੱਤਾ ਨਾ। ਰੂਪਵੰਤ ਹੋਏ ਨਾਹੀ ਮੋਹੈ। ਕਈ ਬੰਦਿਆਂ ਨੂੰ ਲੱਗਦਾ ਵੀ ਮੈਂ ਕੋਈ ਸੋਹਣਾ ਗਾ ਤੇ ਮੈਨੂੰ ਪ੍ਰਮਾਤਮਾ ਵੱਧ ਪਿਆਰ ਕਰੂਗਾ। ਨਾ ਜੀ ਨਾ, ਇਹ ਕੋਈ ਮੱਤ ਭੁਲੇਖੇ ਵਿੱਚ ਰਹਿ ਜੇ। ਕਿਉਂਕਿ ਕਿੰਨੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ, ਅਸ਼ਟਾਵਕਰ ਜੀ ਦਾ ਜ਼ਿਕਰ ਆਉਂਦਾ ਗਾ। ਰਾਜੇ ਜਨਕ ਵੇਲੇ ਹੋਇਆ ਜੀ ਅਸ਼ਟਾਵਕਰ, ਇਹਦਾ ਗੁਰੂ ਸੀ, ਰਾਜੇ ਜਨਕ ਦਾ ਗੁਰੂ ਸੀ ਅਸ਼ਟਾਵਕਰ।
ਤੇ ਕਿੰਨਾ ਕਰੂਪ ਸਰੀਰ ਸੀਗਾ, ਘਰ ਚੋਂ ਬਾਹਰ ਹੀ ਨਿਕਲਦੇ ਸੀ ਜੀ। ਅੱਠ ਥਾਵਾਂ ਤੋਂ ਵਲ ਖਾਂਦਾ ਸੀ, ਲੱਤਾਂ ਵਿੱਚ ਵੀ ਵਲ ਸੀ, ਬਾਹਾਂ ਵਿੱਚ ਵੀ ਵਲ ਸੀ, ਸਰੀਰ ਕਮਰ ਵੀ ਟੇਢੀ ਸੀ, ਧੌਣ ਵੀ ਟੇਢੀ ਸੀ, ਨੱਕ ਵੀ ਟੇਢਾ ਸੀ। ਇਸ ਤਰ੍ਹਾਂ ਦੇ ਅੱਠ ਵਲ ਸਰੀਰ ਦੇ ਖਾਂਦਾ ਸੀ ਜੀ। ਸਰੀਰ ਟੇਢਾ ਮੇਢਾ ਸੀ, ਪਰ ਗਿਆਨ ਕਿੰਨਾ ਸੀ। ਪੜ੍ਹ ਕੇ ਵੇਖੋ ਤੁਸੀਂ ਅਸ਼ਟਾਵਕਰ ਬਾਰੇ ਜੀ ਇਤਿਹਾਸ, ਫਿਰ ਪਤਾ ਲੱਗੂ। ਫਿਰ ਹੋਰ ਬਹੁਤ ਜ਼ਿਕਰ ਆਉਂਦੇ ਆ ਜੀ ਵੀ ਜਿਹੜੇ ਕਰੂਪ ਮਨੁੱਖ ਸੀਗੇ ਜੀ, ਜਿਨ੍ਹਾਂ ਦਾ ਵੀ ਚਿਹਰਾ ਸੀ ਜਿਹੜਾ ਉਹ ਕਰੂਪ ਸੀਗਾ ਬਾਹਰੋਂ, ਪਰ ਅੰਦਰੋਂ ਬਹੁਤ ਸੋਹਣੇ ਸੀਗੇ ਉਹ, ਅੰਦਰੋਂ ਗਿਆਨਵਾਨ ਸੀ, ਅੰਦਰੋਂ ਗਿਆਨਵਾਨ ਸੀ। ਕਈ ਮਨੁੱਖ ਬਾਹਰੋਂ ਸੋਹਣੇ ਹੁੰਦੇ ਐ, ਅੰਦਰੋਂ ਕਰੂਪ ਹੁੰਦੇ ਪਿਆਰਿਓ, ਅੰਦਰੋਂ ਮਾੜਾ ਹੁੰਦਾ ਜੀਵਨ। ਬਾਹਰਲਾ ਸੋਹਣਾ ਜੀਵਨ ਕੀ ਕਰੋ ਜੇ ਅੰਦਰੋਂ ਕਰੂਪ ਹੈ ਪਿਆਰਿਓ। ਤੋ ਗੁਰੂ ਦੀ ਬਾਣੀ ਮਨੁੱਖ ਨੂੰ ਅੰਦਰੋਂ ਸੋਹਣਾ ਬਣਾਉਂਦੀ ਹੈ ਜੀ। ਸੋ ਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ, ਜੇ ਕੋਈ ਕਹੇ ਮੈਂ ਬੜਾ ਸੋਹਣਾ ਗਾ, ਐ ਨਹੀਂ ਵੀ ਪਰਮਾਤਮਾ ਨੂੰ ਪਿਆਰ ਕਰੂਗਾ। ਪਰਮਾਤਮਾ ਤਾਂ ਨਾ, ਭਾਈ ਗੁਰਦਾਸ ਜੀ ਕਹਿੰਦੇ ਇਹ ਤਾਂ ਪ੍ਰੇਮ ਤੇ ਭਾਵਨਾ ਦਾ ਭੁੱਖਾ ਹੈ ਪਰਮਾਤਮਾ ਤਾਂ। ਪ੍ਰੇਮ ਹੋਵੇ ਗੁਰੂ ਨਾਲ, ਭਾਵਨਾ ਹੋਵੇ ਤੇਰੀ ਗੁਰੂ ਤੇ ਭਰੋਸਾ ਹੋਵੇ, ਟੇਕ ਹੋਵੇ, ਇਹ ਕਿੰਨੀ ਕੁ ਮਨਾ। ਇੱਕ ਪਾਸੇ ਤੂੰ ਅਰਦਾਸ ਕਰੀ ਜਾਂਦਾ ਨਾ ਗੁਰੂ ਅੱਗੇ, ਇੱਕ ਪਾਸੇ ਤੇਰਾ ਮਨ ਕਹੀ ਜਾਂਦਾ ਹੁੰਦਾ ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ, ਭਰੋਸਾ ਹੀ ਨਹੀਂ ਜਦੋਂ ਤੈਨੂੰ। ਜਿਹਦੇ ਅੱਗੇ ਤੂੰ ਅਰਦਾਸ ਕਰਦਾ ਤੂੰ ਉਹਨੂੰ ਵੱਡਾ ਮੰਨਿਆ ਹੋਇਆ ਨਾ, ਵੱਡਾ ਮੰਨਿਆ ਹੋਇਆ ਤੇ ਫਿਰ ਮਨਾ ਸ਼ੰਕਾ ਕਾਹਦਾ, ਫਿਰ ਗੁਰੂ ਉੱਤੇ ਟੇਕ ਹੈ ਨਹੀਂ ਨਾ ਤੈਨੂੰ, ਭਰੋਸਾ ਹੈ ਨਹੀਂ ਗਾ। ਇੱਕ ਪਾਸੇ ਅਰਦਾਸ ਕਰੀ ਜਾਂਦਾ, ਇੱਕ ਪਾਸੇ ਤੇਰਾ ਮਨ ਕਹੀ ਜਾਂਦਾ ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ, ਫਿਰ ਹੋਣੀ ਨਹੀਂ ਪਿਆਰੇ ਪੂਰੀ। ਸੋ ਗੁਰੂ ਤੇ ਟੇਕ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਪ੍ਰਮਾਤਮਾ ਦੀ ਜੋਤ ਸਾਰੇ ਸਰੀਰਾਂ ਵਿੱਚ ਸੋਭ ਰਹੀ ਹੈ, ਸਾਰੇ ਸਰੀਰਾਂ ਦੇ ਵਿੱਚ ਹੈ ਪ੍ਰਮਾਤਮਾ ਦੀ ਜੋਤ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਵਿੱਚ ਚਾਨਣ ਉਹ ਪ੍ਰਮਾਤਮਾ ਦੀ ਜੋਤ ਦਾ ਪਿਆਰਿਓ। ਧਨਵੰਤਾ ਹੋਏ ਕਿਆ ਕੋ ਗਰਬੈ। ਕਹਿੰਦੇ ਵੀ ਧਨਵਾਨ ਹੋ ਕੇ ਕੋਈ ਮਨੁੱਖ ਹੰਕਾਰ ਕਰ ਸਕਦਾ ਗਾ। ਧਨ ਜਿਹਦੇ ਕੋਲੇ ਕੋਈ ਧਨ ਜ਼ਿਆਦੇ ਆ ਨਾ, ਕਹਿੰਦੇ ਮਨੁੱਖ ਹੰਕਾਰ ਤਾਂ ਕਰ ਸਕਦਾ ਹੈ, ਪਰ ਚੇਤੇ ਰੱਖੀ ਜਾਂ ਸਭ ਕੁਛ ਤਿਸ ਕਾ ਦੀਆ ਦਰਬੈ। ਮਨਾ ਇਹ ਚੇਤੇ ਰੱਖੀ ਜਿਹੜਾ ਤੈਨੂੰ ਧਨ ਦਿੱਤਾ ਵੈ, ਤੈਨੂੰ ਪਦਾਰਥ ਦਿੱਤੇ ਵੇ ਆ, ਤੈਨੂੰ ਦਾਤਾਂ ਦਿੱਤੀਆਂ ਹੋਈਆਂ, ਇਹ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ, ਜਦੋਂ ਮਰਜ਼ੀ ਖੋਹ ਵੀ ਸਕਦਾ ਹੈਗਾ।
ਖੋਹ ਸਕਦਾ ਨਾ ਪਿਆਰਿਓ? ਕੋਈ ਸਾਡਾ ਜ਼ੋਰ ਹੈਗਾ ਗਾ ਵੀ ਪਰਮਾਤਮਾ ਖੋਹ ਕੇ ਲੈ ਜੇ? ਦਿੱਤੀਆਂ ਹੋਈਆਂ ਦਾਤਾਂ, ਧੀਆਂ, ਪੁੱਤ, ਜ਼ਮੀਨਾਂ, ਜਾਇਦਾਦਾਂ, ਅਹੁਦੇ ਪਰਮਾਤਮਾ ਦੇ ਦਿੱਤੇ ਹੋਏ ਆ ਪਿਆਰਿਓ। ਪਤਾ ਨਹੀਂ ਕਿਹੜੇ ਵੇਲੇ ਕੋਈ ਬਹਾਨਾ ਜਿਹਾ ਬਣ ਜੇ, ਅਹੁਦਾ ਵੀ ਜਾ ਸਕਦਾ ਹੈ। ਪਤਾ ਨਹੀਂ ਕਦੋਂ ਕੋਈ ਬਹਾਨਾ ਜਿਹਾ ਬਣ ਜੇ, ਸਰੀਰ ਵੀ ਜਾ ਸਕਦਾ ਹੈ। ਪਤਾ ਨਹੀਂ ਕਦੋਂ ਕੋਈ ਬਹਾਨਾ ਬਣ ਜੇ, ਘਰ 'ਚ ਕੋਈ ਮਾਤਮ ਵੀ ਸਾ ਸਕਦਾ ਜੀ। ਇਹ ਖੁਸ਼ੀ, ਗਮੀ, ਦੁੱਖ, ਸੁੱਖ, ਧੀਆਂ, ਪੁੱਤ ਸਾਰੇ ਦਿੱਤੇ ਪਰਮਾਤਮਾ ਦੇ ਹੈ ਜੀ। ਕਹਿੰਦੇ ਕੋਈ ਮਨੁੱਖ, ਗੁਰੂ ਜੀ ਕਹਿੰਦੇ ਧਨਵੰਤਾ ਹੋਏ ਕਿਆ ਕੋ ਗਰਬ ਹੈ, ਕਾਹਦਾ ਹੰਕਾਰ ਜਿਹਾ ਕਰਦਾ ਫਿਰਦਾ ਮਨਾ। ਜੇ ਤੈਨੂੰ ਧਨਵਾਨ ਤੈਨੂੰ ਪਰਮਾਤਮਾ ਨੇ ਦੇ ਦਿੱਤਾ ਧਨ, ਤੂੰ ਤਾਂ ਹੰਕਾਰ ਕਰਨ ਲੱਗ ਗਿਆ। ਬਾਣੀ ਵਿੱਚ ਨਾ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਵਰਤਿਆ ਗਾ, ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਉ ਕਰੇ ਕਰਤਾਰ। ਉੱਥੇ ਨਿਆਂ ਪੂਰਾ ਮਨਾ। ਕਈ ਨਾ ਮੰਨ ਲਓ ਕੋਈ ਕਿਸੇ ਨੂੰ ਲੋੜ ਪੈ ਗਈ ਚਾਰ ਪੈਸੇ, ਮੰਨ ਲਓ ਵੀ ਲੜਕੀ ਦਾ ਵਿਆਹ ਕਰਨਾ ਸੀ ਜਾਂ ਕੋਈ ਕਾਰਜ ਕਰਨਾ ਸੀ ਐਸਾ, ਤੇ ਮੁੱਛਾਂ ਜਿਹੀਆਂ ਨੂੰ ਵੱਟ ਦਿੰਦੇ ਆ ਵੀ ਅਸੀਂ ਫਲਾਨੇ ਦੀ ਮਦਦ ਕੀਤੀ, ਫਲਾਨੇ ਦੀ ਐਂ ਕਰਕੇ ਅਸੀਂ ਮਦਦ। ਗੁਰੂ ਜੀ ਕਹਿੰਦੇ ਗਰੀਬ ਗਰੀਬਾਂ ਉੱਪਰ ਜੇ ਬਾਣੀ ਦਾ ਫੈਸਲਾ ਹੈ ਜੀ, ਪੰਕਤੀ ਸੁਣ ਲਓ ਬਾਣੀ ਦੀ ਫਿਰ ਧਿਆਨ ਨਾਲ, ਕਦੇ ਆਪਣੇ ਕਹਦੇ ਵੀ ਸਾਨੂੰ ਕਹਿਤਾ ਏ। ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਉ ਕਰੇ ਕਰਤਾਰ। ਇੱਥੇ ਤਾਂ ਤੂੰ ਕਹਿੰਦੇ ਹੋ ਸਕਦਾ ਵੀ ਜੱਜ ਵੀ ਖਰੀਦ ਲੈ, ਇੱਥੇ ਤਾਂ ਹੋ ਸਕਦਾ ਅਗਵਾ ਖਰੀਦ ਲੈ ਭਾਈ, ਤੂੰ ਪੈਸੇ ਦੇ ਕੇ ਸਮਝੌਤੇ ਕਰ ਲੈ ਤੂੰ, ਪਰ ਕਹਿੰਦੇ ਪ੍ਰਮਾਤਮਾ ਦਾ ਨਿਆਂ ਪੂਰਾ ਹੈ, ਉਹ ਨਹੀਂ ਉਹ ਖਰੀਦਿਆ ਜਾ ਸਕਦਾ। ਉਹਦੀ ਕਚਹਿਰੀ 'ਚ ਤਾਂ ਫੈਸਲੇ ਅਟੱਲ ਹੀ ਹੁੰਦੇ ਆ ਫਿਰ, ਜਦੋਂ ਹੁੰਦੇ ਆ ਅਟੱਲ ਫੈਸਲੇ ਹੁੰਦੇ ਆ ਫਿਰ ਉਹ ਉਹਦੀ ਕਚਹਿਰੀ 'ਚੋਂ ਨਹੀਂ ਭੱਜ ਸਕਦਾ ਬੰਦਾ ਜੀ। ਮਾਨਸਾ ਕਿਹਾ ਦੀਵਾਣੋ ਕੋਈ ਨਸ ਭੱਜ ਨਿਕਲੈ, ਹਰ ਦੀਵਾਣੋ ਕੋਈ ਕਿੱਥੈ ਜਾਇਆ। ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਹੈ ਜੀ। ਕਹਿੰਦੇ ਵੀ ਬੰਦੇ ਦੀ ਕਚਹਿਰੀ 'ਚ ਤਾਂ ਹੋ ਸਕਦਾ ਤੂੰ ਭੱਜ ਜੇ, ਵੀ ਜੱਜ ਖਰੀਦ ਲਏ, ਸਰਕਾਰ ਖਰੀਦ ਲਈ, ਬੰਦੇ ਖਰੀਦ ਲਏ। ਕਹਿੰਦੇ ਬੰਦੇ ਦੀ ਕਚਹਿਰੀ 'ਚ ਹੋ ਸਕਦਾ ਤੂੰ ਬਚ ਜੇ ਤੂੰ, ਇੱਥੇ ਤਾਂ ਬਚੇ ਵੀ ਪਿਆਰਿਓ। ਹੁਣ ਚੁਰਾਸੀ ਦੇ ਕਾਤਲਾਂ ਨੂੰ ਕਿਹਨੇ ਸਜ਼ਾ ਦਿੱਤੀ ਹੈ? ਕਿੰਨੇ ਲੋਕਾਂ ਨੂੰ ਮੰਨ ਲਓ ਵੀ ਜਿਹੜੇ ਖੇਤ ਪੱਠੇ ਵੱਢਣ ਗਿਆ ਸੀ ਕੋਈ ਬੱਚਾ, ਖੇਤੋਂ ਚੁੱਕ ਕੇ ਮੁਕਾਬਲਾ ਬਣਾ ਕੇ ਮਾਰਤਾ ਜੀ। ਕੋਈ ਸਜ਼ਾ ਦਿੱਤੀ ਉਹਨਾਂ ਲੋਕਾਂ ਨੂੰ? ਪਰ ਪ੍ਰਮਾਤਮਾ ਨੇ ਦਿੱਤੀ ਉਹਨਾਂ ਨੂੰ ਸਜ਼ਾ। ਆਪ ਹੀ ਗੋਲੀ ਮਾਰ ਕੇ ਮਰਿਆ ਫਿਰ, ਮਰਿਆ ਨਾ ਪਿਆਰਿਓ। ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਹੋਈਆਂ ਵੀ ਫਲਾਨਾ ਜੀ ਥਾਣੇਦਾਰ ਸੀਗਾ, ਉਹ ਕੇਸ ਵਿੱਚ ਸੀਗਾ, ਸਰਕਾਰ ਨੇ ਚਲੋ ਕਿਤੇ ਮਾੜਾ ਮੋਟਾ ਨਾਮਜ਼ਦ ਕਰਤਾ, ਭਾਈ ਚੱਕ ਲਓ ਇਹਨੂੰ, ਗੋਲੀ ਮਾਰ ਕੇ ਮਰ ਗਿਆ।
ਕਿਉਂ? ਕਹਿੰਦੇ ਜਿਹੜਾ ਪਾਪ ਹੁੰਦਾ ਨਾ ਪਿਆਰਿਓ, ਕਿਉਂ ਮਾਰਦਾ ਗੋਲੀ ਬੰਦਾ ਆਪਦੇ ਆਪ ਤੇ? ਕਹਿੰਦੇ ਪਾਪ ਕੁਝ ਹੱਦ ਤੱਕ ਅੰਦਰ ਲੁਕੋਏ ਜਾ ਸਕਦੇ ਐ। ਜਿਹੜੇ ਪਾਪ ਆ ਨਾ, ਇਹਨਾਂ ਨੂੰ ਲੁਕੋਇਆ ਜਾ ਸਕਦਾ ਕੁਝ ਹੱਦ ਤੱਕ, ਪਰ ਜਦੋਂ ਪਾਪ ਭਰ ਜਾਂਦਾ ਅੰਦਰ, ਇੰਨਾ ਓਵਰ ਹੋ ਜਾਂਦਾ ਵੀ ਮਨ ਤੋਂ ਸਮਝਦਾ ਹੀ ਨਹੀਂ, ਮਨੁੱਖ ਕਹਿੰਦਾ ਤੂੰ ਤਾਂ ਮਰੇ ਹੀ ਚੰਗਾ ਮਨਾ, ਬਸ ਗੋਲੀ ਮਾਰ ਦਿੰਦਾ, ਫਿਰ ਖੁਦਕੁਸ਼ੀ ਫੇਰ ਕਰਦਾ, ਫੇਰ ਨਹਿਰ ਛਾਲ ਮਾਰਦਾ। ਜਦੋਂ ਪਾਪ ਬੰਦੇ ਤੋਂ ਝੱਲਿਆ ਹੀ ਨਹੀਂ ਜਾਂਦਾ ਪਿਆਰਿਓ। ਸੋ ਤੰਗੀ ਬਾਣੀ ਵਿੱਚ ਲਿਖਿਆ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਕਹਿੰਦੇ ਪਾਪ ਹੁੰਦਾ ਤਾਂ ਬੁਰਾ ਗਾ, ਪਰ ਕਹਿੰਦੇ ਪਾਪੀਆਂ ਨੂੰ ਕਰਿਆ ਕੀ ਜਾਵੇ, ਪਿਆਰਾ ਲੱਗਣ ਲੱਗ ਜਾਂਦਾ ਜੀ। ਸੋ ਇਹ ਇਸ ਤਰ੍ਹਾਂ ਫਿਰ ਲੈਣੇ ਦੇਣੇ ਪਿਆਰ ਪੈਂਦੇ ਆ ਜੀ। ਮਾੜਾ ਕੰਮ ਗੁਰੂ ਸਾਹਿਬ ਜੀ ਨੇ ਪਹਿਲੇ ਕਹਿ ਦਿੱਤਾ, ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛੋਤਾਈਐ। ਸੋ ਭਾਈ ਕਿਸੇ ਗੱਲ ਦਾ ਵੀ ਕੋਈ ਹੰਕਾਰ ਨਹੀਂ ਕਰਨਾ। ਗੁਰੂ ਜੀ ਕਹਿੰਦੇ ਦਿੱਤਾ ਹੋਇਆ ਦਿੱਤਾ, ਪ੍ਰਮਾਤਮਾ ਨੇ ਅਹੁਦਾ ਦਿੱਤਾ, ਜ਼ਮੀਨਾਂ ਦਿੱਤੀਆਂ, ਇਹ ਉਹਦਾ ਹੀ ਦਿੱਤੀਆਂ ਹੋਈਆਂ ਦਾਤਾਂ। ਐਵੇਂ ਪ੍ਰਮਾਤਮਾ ਨੂੰ ਨਾ ਭੁੱਲੀ ਮਣਾ ਮੇਰਿਆ। ਚਾਰ ਕੁ ਪੈਸੇ ਤੇਰੇ ਕੋਲੇ ਆ ਗਏ ਤੇ ਐਵੇਂ ਮਨ ਦਾ ਸਨਾਜ ਟਕਾ ਚਾਰ ਐਡੋ ਟੇਢੋ ਜਾਤ। ਕਹਿੰਦੇ ਚਾਰ ਕੁ ਮਣ ਦਾਣੇ ਆ ਗਏ ਤੇਰੇ ਕੋਲੇ, ਮਣ ਦਸ ਦਾ ਨਾਜ ਟਕਾ ਚਾਰ, ਚਾਰ ਟਕੇ ਆ ਗਏ ਪੈਸੇ, ਕਹਿੰਦੇ ਐਡੋ ਟੇਢੋ ਜਾਤ, ਟੇਢਾ ਜਿਹਾ ਤੁਰਨ ਲੱਗ ਗਿਆ ਤੂੰ ਤਾਂ ਉਹ ਮਣਾ ਮੇਰਿਆ। ਆਪਦੇ ਭਰਾ ਨੂੰ ਕਹਿੰਦਾ ਨਾ ਨਾ ਮੈਂ ਤਾਂ ਕਦੇ ਬੁਲਾਇਆ ਹੀ ਨਹੀਂ ਉਹਨੂੰ, ਲੈ ਟੇਢਾ ਜਿਹਾ ਤੁਰਨ ਲੱਗ ਗਿਆ ਤੂੰ ਤਾਂ ਮਣਾ। ਕਹਿੰਦੇ ਤੇਰੇ ਕੋਲੇ ਚਾਰ ਪੈਸੇ ਕੀ ਆ ਗਏ, ਤੇਰੇ ਕੋਲੇ ਚਾਰ ਮਣ ਦਾਣੇ ਕੀ ਹੋ ਗਏ, ਤੂੰ ਤਾਂ ਟੇਢਾ ਜਿਹਾ ਤੁਰਨ ਲੱਗ ਗਿਆ। ਬਾਣੀ ਦੀ ਪੰਕਤੀ ਹੈ ਜੀ, ਮਨ ਦਾ ਸਨਾਜ ਟਕਾ ਚਾਰ ਐਡੋ ਟੇਢੋ ਜਾਤ, ਚਾਰ ਮਣ ਦਾਣੇ ਹੋ ਗਏ ਤੇ ਘਰ 'ਚ ਪੈਸਾ ਆ ਗਿਆ ਥੋੜਾ ਘਣਾ, ਟਕਾ ਚਾਰ, ਚਾਰ ਟਕੇ ਇਕੱਠੇ ਹੋ ਗਏ, ਕਹਿੰਦੇ ਐਡੋ ਟੇਢੋ ਜਾਤ, ਟੇਢਾ ਜਿਹਾ ਤੁਰਨ ਲੱਗ ਗਿਆ ਮਣਾ ਤੂੰ ਤਾਂ। ਸੋ ਗੁਰੂ ਜੀ ਦੀ ਇਹ ਮਨ ਦੀ ਅਵਸਥਾ ਨੂੰ ਫੜ ਗਏ ਪਿਆਰਿਓ। ਸਾਡੇ ਮਨ ਦੇ ਵਿੱਚ ਕਦੇ ਹੰਕਾਰ ਤਾਂ ਨਹੀਂ ਕਿਸੇ ਗੱਲ ਦਾ। ਅਤ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਜੇ ਕੋਈ ਕਹਿੰਦੇ ਬੜਾ ਸੂਰਮਾ ਹੋਵੇ, ਅਤ ਸੂਰਾ ਜੇ ਕੋ ਕਹਾਵੈ, ਬਹੁਤ ਤਗੜਾ ਹੋਵੇ ਸਰੀਰ ਦਾ, ਕਹਿੰਦੇ ਵੀ ਸੂਰਮਾ ਕਹਾਉਂਦਾ ਹੋਵੇ ਆਪਣੇ ਆਪ ਨੂੰ। ਕਹਿੰਦੇ ਵੀ ਇਹ ਦੱਸੋ ਗੁਰੂ ਸਾਹਿਬ ਜੀ ਕਹਿੰਦੇ ਸੂਰਮਾ ਤਾਂ ਕਹਾ ਸਕਦਾ ਉਹ ਵੀ ਸਰੀਰ ਤਗੜਾ ਬੜਾ ਕੁਛ ਹੈ, ਪ੍ਰਭ ਕੀ ਬੜਾ ਕਲਾ ਬਿਨਾ ਕਹਿ ਧਾਵੈ, ਪ੍ਰਮਾਤਮਾ ਦੀ ਸ਼ਕਤੀ ਤੋਂ ਬਿਨਾ ਕਿੱਥੇ ਭੱਜ ਸਕਦਾ ਹੈ ਜੀ। ਹੁਣ ਆਪਾਂ ਇਤਿਹਾਸ ਵਿੱਚੋਂ ਵੇਖ ਲਓ ਕਿੰਨੇ ਇਤਿਹਾਸ ਦੀਆਂ ਕਿੱਡੇ ਕਿੱਡੇ ਤਗੜੇ ਸਰੀਰਾਂ ਵਾਲੇ ਲੋਕ ਸੀਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਪ ਪ੍ਰਸਾਦ ਸਵਈਆਂ ਦੇ ਵਿੱਚ ਜ਼ਿਕਰ ਵੀ ਕੀਤਾ ਗਾ ਵੀ ਗਾੜੇ ਗੜਾਨ ਕੀ ਤੋੜਨ ਹਾਰ, ਸੋ ਬਾਤਨ ਹੀ ਚਕਚਾਰ ਲਵਈਆ। ਕਹਿੰਦੇ ਵੀ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਦੇ ਸਰੀਰ ਇੰਨੇ ਤਗੜੇ ਸੀ, ਗਾੜੇ ਗੜਾਨ ਕੇ ਤੋੜਨ ਹਾਰ, ਕਿਲਿਆਂ ਦੀਆਂ ਕੰਧਾਂ ਨੂੰ, ਵੱਡੀਆਂ ਵੱਡੀਆਂ ਕੰਧਾਂ ਨੂੰ ਮੋਢਾ ਮਾਰ ਕੇ ਢਾਹ ਸਕਦੇ ਸੀ, ਇਹੋ ਜਿਹੇ ਸਰੀਰ ਸੀ ਪਿਆਰਿਓ। ਕਿੱਧਰ ਗਏ ਗੁਰੂ ਜੀ ਕਹਿੰਦੇ ਫਿਰ?
ਕਿੱਧਰ ਗਏ, ਕਿਤੇ ਨਹੀਂ ਪਤਾ ਹੀ ਨਹੀਂ ਲੱਗਾ ਕਿੱਧਰ ਉੱਠ ਗਏ ਸਰੀਰ। ਆ ਹੁਣ ਪਿਛਲੇ ਦਿਨ ਇੱਕ ਨੌਜਵਾਨ ਆਪਣੇ ਪੰਜਾਬ ਦਾ ਗਿਆ ਤੇ ਇਹੋ ਜਿਹਾ ਸਰੀਰ ਸੀ, ਉਹ ਜਿਹੜੀ ਵੱਡੀ ਮਸ਼ੀਨ ਹੁੰਦੀ ਆ ਨਾ, ਉਹਦੇ ਵਿੱਚ ਉਹਦਾ ਸਰੀਰ ਨਹੀਂ ਪੈਂਦਾ ਸੀ, ਐਡਾ ਤਗੜਾ ਸਰੀਰ ਸੀ ਸੀ ਨੌਜਵਾਨ, ਸਟੌਲ ਸਰੀਰ ਉਹਦਾ ਪੂਰਾ, ਬਾਡੀ ਬਿਲਡਰ ਸੀ, ਤੇ ਮਸ਼ੀਨ ਦੇ ਵਿੱਚ ਵੀ ਨਹੀਂ ਪੈਂਦਾ ਸੀ ਪਿਆਰੇ ਬੇਪਤਾ ਵੀ ਉਹਦਾ ਕੋਈ ਸਰੀਰ ਦਾ ਕੋਈ ਉਹਦਾ ਅੰਦਰ ਕੋਈ ਕਰਨਾ ਸੀ ਇਸ ਤਰ੍ਹਾਂ ਸਰੀਰ ਦਾ, ਤੇ ਉਹ ਐਮ ਆਰ ਆਈ ਕਰਨੀ, ਮਸ਼ੀਨ ਦੇ ਵਿੱਚ ਨਾ ਪਵੇ। ਵੇਖੋ ਤੁਸੀਂ ਐਮ ਆਰ ਆਈ ਮਸ਼ੀਨ ਦੇ ਵਿੱਚ, ਐਡਾ ਤਗੜਾ ਸਰੀਰ ਸੀ, ਸਾਢੇ ਛੇ ਫੁੱਟ ਸੱਤ ਉਹਦਾ ਕੱਦ ਸੀ, ਐਡਾ ਲੰਮਾ, ਐਡਾ ਸਰੀਰ ਤਗੜਾ, ਕਿੱਧਰ ਗਿਆ ਪਿਆਰਿਓ? ਮਿੱਟੀ ਬਣ ਗਿਆ ਨਾ ਸਰੀਰ ਆ। ਕੀ ਕਾਹਦਾ ਮਾਣ ਕਰੇਗਾ ਮਨਾ? ਗੁਰੂ ਜੀ ਕਹਿੰਦੇ ਇਹ ਇਹ ਕਲਾ ਵੀ, ਇਹ ਸ਼ਕਤੀ ਵੀ ਪ੍ਰਮਾਤਮਾ ਦੀ ਆ, ਸਰੀਰ ਤੁਰਿਆ ਫਿਰਦਾ ਨਾ, ਉਹਦੀ ਦਿੱਤੀ ਹੋਈ ਆ ਮਨਾ। ਤੇ ਜਿੱਦੇ ਜੋਤ ਖਿੱਚ ਲਈ ਨਾ, ਇਹ ਸਰੀਰ ਦਾ ਕੋਈ ਇਹ ਨਹੀਂਗਾ ਵੀ ਇਹ ਉੱਠ ਕੇ ਤੁਰ ਪਊ ਨਾਲ ਦੀ ਨਾਲ। ਸਾਇੰਸ ਨੂੰ ਬਸ ਇਹ ਚੀਜ਼ ਨਹੀਂ ਲੱਭੀ, ਸਾਇੰਸ ਨੇ ਸਾਰਾ ਕੁਝ ਬਣਾ ਲਿਆ। ਸਾਇੰਸ ਕਹਿੰਦੇ ਕਰਿਆ ਕੀ ਜਾਵੇ, ਪੁਤਲਾ ਤਾਂ ਤਿਆਰ ਕਰ ਲਿਆ ਸੀ ਬੰਦੇ ਦਾ, ਪਰ ਪੁਤਲੇ 'ਚ ਜਾਨ ਨਹੀਂ ਸਾਥੋਂ ਪੈਂਦੀ, ਹੁਣ ਕਰਿਆ ਕੀ ਜਾਵੇ। ਪੰਜ ਤੱਤ ਸਰੀਰ ਵਿੱਚ ਬੰਨੇ ਆ ਪ੍ਰਮਾਤਮਾ ਨੇ, ਇਹਨਾਂ ਪੰਜਾਂ ਤੱਤਾਂ ਨੂੰ ਬੰਨਿਆ ਨਹੀਂ ਜਾਂਦਾ, ਕਰਿਆ ਕੀ ਜਾਵੇ, ਪਤਾ ਨਹੀਂ ਕਿਵੇਂ ਬੰਨੇ ਵੇ ਪ੍ਰਮਾਤਮਾ ਨੇ। ਸਾਰੇ ਵਿਰੋਧੀ ਤੱਤ ਹੈ ਜੀ, ਪਾਣੀ, ਅੱਗ, ਹਵਾ, ਆਕਾਸ਼, ਧਰਤੀ। ਦੱਸੋ ਕੀ ਮੇਲ ਹੈ ਜੀ ਪਾਣੀ ਦਾ ਤੇ ਮਿੱਟੀ ਦਾ ਕੀ ਮੇਲ ਹੈ? ਮਿੰਟ 'ਚ ਹੀ ਖੁਰ ਜਾਂਦੀ ਹੈ ਤਾਂ। ਆਹ ਚਮੜੀ ਦੇ ਥੱਲੇ ਖੂਨ ਫਿਰਦਾ ਤੁਰਿਆ, ਪਾਣੀ ਆ ਨਾ, ਖੂਨ ਪਾਣੀ ਹੈ, ਆਹ ਚਮੜੀ ਮਿੱਟੀ ਹੈ। ਵੇਖੋ ਕਿਵੇਂ ਬੰਨਿਆ ਹੋਇਆ ਪ੍ਰਮਾਤਮਾ ਨੇ। ਤੇ ਜਿੱਦੇ ਜੋਤ ਖਿੱਚ ਲਈ ਪ੍ਰਮਾਤਮਾ ਨੇ, ਉਹਦੇ ਨਾਲ ਦੀ ਨਾਲ ਹੀ ਮਿੱਟੀ, ਪਾਣੀ ਹੈ ਜਿਹੜਾ ਖੂਨ ਆਹ, ਇਹ ਖੂਨ ਦੇ ਵਿੱਚ ਮਿਲਣ ਲੱਗ ਜਾਂਦੇ, ਗਲਣ ਲੱਗ ਜਾਂਦੀ, ਮੁਸ਼ਕ ਮੁਸ਼ਕ ਮਾਰਨ ਲੱਗ ਜਾਂਦਾ ਨਾਲ ਦੇ ਨਾਲ ਹੀ। ਤੇ ਜਿੰਨਾ ਚਿਰ ਜੋਤ ਹੈ, ਪਰ ਪਿਆਰਿਓ ਵੇਖੋ ਕਿਵੇਂ ਸਰੀਰ ਚੋਂ ਕੋਈ ਆਉਂਦਾ ਮੁਸ਼ਕ, ਆਉਣ ਦਿੰਦੇ ਆਪਾਂ ਸਰੀਰ ਦੇ ਵਿੱਚੋਂ ਮੁਸ਼ਕ ਨਾ। ਸੇ ਜੋਤ ਪ੍ਰਮਾਤਮਾ ਦੀ ਬੰਨੀ ਹੋਈ ਹੈ, ਪੰਜੇ ਤੱਤ ਬੰਨੇ ਹੋਏ ਹੈ। ਅਤ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕੈ ਧਾਵੈ, ਜੇ ਕੋ ਹੋਏ ਬਹਿ ਦਾਤਾਰ। ਕਹਿੰਦੇ ਵੀ ਜੇ ਕੋਈ ਬੰਦਾ ਕਹੇ ਵੀ ਮੈਂ ਦਾਤਾ ਬਣ ਕੇ ਬੈਠ ਜਾ, ਹੁਣ ਲੋਕਾਂ ਨੂੰ ਆਹ ਕੁਝ ਦੇਊ ਮੈਂ, ਪਰ ਕਹਿੰਦੇ ਦੇਣ ਤਿਸ ਦੇਣ ਹਾਰ ਜਾਣੈ ਗਵਾਰ। ਕਈ ਬੰਦੇ ਨਾ ਕੋਈ ਮਾੜੀ ਮੋਟੀ ਮੰਨ ਲਓ ਵੀ ਬੰਦੇ ਕੋਲੇ ਸ਼ਕਤੀ ਆ ਗਈ, ਵੀ ਕੋਈ ਅਹੁਦਾ ਆ ਗਿਆ ਕਿਸੇ ਤਰ੍ਹਾਂ ਦਾ, ਤੇ ਉਹ ਦਾਤਾ ਬਣ ਕੇ ਬਹਿ ਜਾਂਦਾ ਫਿਰ ਬੰਦਾ ਵੀ ਮੈਂ ਲੋਕਾਂ ਨੂੰ ਦਿੰਦਾ, ਆਹ ਕੁਛ ਦਿੰਦਾ, ਆਹ ਕੁਛ ਦਿੰਦਾ। ਪਰ ਗੁਰੂ ਜੀ ਕਹਿੰਦੇ ਜਿਹੜਾ ਦੇਣਹਾਰ ਪ੍ਰਮਾਤਮਾ ਨਾ, ਕਿੱਡਾ ਸ਼ਬਦ ਕਰੜਾ ਵਰਤਿਆ ਜੀ, ਗਵਾਰ। ਗਵਾਰ ਕਿਹਨੂੰ ਕਹਿੰਦੇ ਆ? ਪਾਗਲ ਮਨੁੱਖ ਨੂੰ ਕਹਿੰਦੇ ਆ, ਮੂਰਖ ਨੂੰ, ਸਿਰੇ ਦਾ ਮੂਰਖ ਜਮਾਂ। ਆਪਾਂ ਕਹਿ ਦਿੰਦੇ ਨਾ ਇਹ ਤਾਂ ਸਿਰੇ ਦਾ ਮੂਰਖ ਹੈ। ਜਿਹੜਾ ਬੰਦਾ ਕਹਿੰਦਾ ਨਾ ਕਿਸੇ ਨੂੰ ਅਸੀਂ ਦਾਤਾਂ ਦਿੰਨੇ ਆ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਦਾ ਆਹ ਫੈਸਲਾ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਕਹਿੰਦੇ ਪ੍ਰਮਾਤਮਾ ਨੂੰ ਮੂਰਖ ਸਮਝਦਾ ਗਾ ਵੀ ਮੈਂ ਤਾਂ ਦਿੱਤੀਆਂ ਦਾਤਾਂ, ਲੈ ਬੰਦਾ ਵੱਡਾ ਦਾਤਾ ਬਣਿਆ ਬੈਠਾ ਗਾ। ਸੋ ਭਾਈ ਦਾਤੇ ਨਹੀਂ ਬਣਨਾ, ਤਿਸ ਦੇਣ ਹਾਰ ਜਾਣੈ ਗਵਾਰ। ਹਾਂ, ਅਰਦਾਸ ਹੋ ਸਕਦੀ ਹੈ ਜੀ, ਆਪਾਂ ਨਾ ਗੁਰੂ ਮੂਹਰੇ ਆਪਾਂ ਵੀ ਕਰਦੇ ਹਾਂ ਅਰਦਾਸ, ਅਰਦਾਸ ਹੋ ਸਕਦੀ ਹੈ ਪਰਮਾਤਮਾ ਮੂਹਰੇ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ। ਪਰ ਜੇ ਕੋਈ ਬੰਦਾ ਕਹੇ ਮੈਂ ਦਿੰਨਾ ਗਾ, ਬੰਦਿਆ ਤੇਰੇ ਹੱਥ ਵਿੱਚ ਤੇਰਾ ਸਰੀਰ ਨੀ ਗਾ, ਤੂੰ ਕਿਸੇ ਨੂੰ ਕੀ ਦੇ ਦੇਂਗਾ? ਤੂੰ ਕਿਸੇ ਨੂੰ ਕੀ ਦੇ ਦੇਂਗਾ? ਤੇਰਾ ਤਾਂ ਸਰੀਰ ਵੀ ਚਾਰ ਜਾਣੇ ਚੱਕ ਚੱਕਦੇ ਐ। ਤੂੰ ਦੱਸ ਕਹਿੰਦੇ ਵੀ ਤੂੰ ਜੇ ਤੂੰ ਆਪ- ਆਪਣੇ ਆਪ ਦੇ ਵਿੱਚ ਬਣਿਆ ਫਿਰਦਾ, ਹੰਕਾਰਿਆ ਫਿਰਦਾ ਮਨਾ। ਸੋ ਗੁਰੂ ਜੀ ਕਹਿੰਦੇ ਜੇ ਕੋਈ ਬੰਦਾ ਦਾਤਾ ਬਣ ਕੇ ਬੈਠਦਾ ਹੈ ਤਾਂ ਪ੍ਰਮਾਤਮਾ ਦੇਣਹਾਰ ਹੈ ਨਾ ਜਿਹੜਾ, ਉਹਨੂੰ ਫਿਰ ਗਵਾਰ ਸਮਝਦਾ ਹੈ, ਮੂਰਖ ਸਮਝਦਾ ਹੈ ਸਿਰੇ ਦਾ, ਵੀ ਮੂਰਖ ਹੀ ਹੈ ਲੈ ਮੇਰੀਆਂ ਦਿੱਤੀਆਂ ਹੋਈਆਂ ਦਾਤਾਂ। ਹਾਂ, ਹੁਣ ਆਪਾਂ ਮੰਨ ਲਓ ਆਮ ਹੀ ਆ ਗੱਲ, ਜੇ ਕੋਈ ਬੰਦੇ ਨੂੰ ਆਪਾਂ ਕੋਈ ਚੀਜ਼ ਦੇ ਦਈਏ ਅਮਾਨਤ, ਲੈ ਭਾਈ ਵੀ ਅਸੀਂ ਛੇ ਮਹੀਨਿਆਂ ਦੇ ਤੋਂ ਵਾਪਸ ਲਵਾਂਗੇ, ਆਪਾਂ ਦੇਤੀ ਉਹਨੂੰ। ਤੇ ਜੇ ਕੋਈ ਬੰਦਾ ਕਹੇ ਉਹ ਤਾਂ ਹੁਣ ਮੇਰੀ ਬਣ ਗਈ, ਆਹ ਗੱਡੀ ਮੇਰੀ ਹੈ, ਆਹ ਜ਼ਮੀਨ ਮੇਰੀ ਬਣ ਗਈ, ਆਹ ਘਰ ਮੇਰਾ ਬਣ ਗਿਆ, ਫਿਰ ਤਾਂ ਮੂਰਖ ਹੀ ਕਵਾਂਗੇ ਨਾ ਪਿਆਰਿਓ, ਕੁਝ ਸਮੇਂ ਲਈ ਦਿੱਤਾ ਹੈ। ਇਵੇਂ ਜਿਵੇਂ ਪ੍ਰਮਾਤਮਾ ਨੇ ਹੈ ਵੀ ਬੰਦਾ ਕਹਿੰਦਾ ਮੇਰਾ ਸਰੀਰ, ਮੇਰਾ ਪਰਿਵਾਰ, ਮੇਰੀ ਜ਼ਮੀਨ, ਮੇਰੇ ਜਾਇਦਾਦ, ਮੇਰੇ ਅਹੁਦੇ, ਨਹੀਂ ਨਹੀਂ ਮਣਾ, ਇਹ ਤਾਂ ਉਹਦੇ ਦਿੱਤੇ ਹੋਏ ਹੈ। ਮਿੱਥਿਆ ਤਨ ਧਨ ਕੁਟੰਬ ਸਬਾਇਆ, ਇਹ ਤਾਂ ਝੂਠ ਹੈ, ਇਹ ਤਾਂ ਕੁਝ ਸਮੇਂ ਲਈ ਹੈ ਮਣਾ ਮੇਰਿਆ, ਐਵੇਂ ਨਾ ਕਦੇ ਹੰਕਾਰ ਕਰਦੀ ਕਿਸੇ ਗੱਲ ਦਾ। ਸੋ ਗੁਰੂ ਜੀ ਕਹਿੰਦੇ ਜਿਸ ਗੁਰ ਪ੍ਰਸਾਦ, ਅਖੀਰਲੀ ਪੰਕਤੀ ਹੈ ਜੀ, ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਆਹੀ ਹੈ ਸਭ ਤੋਂ ਵੱਡਾ ਜੀ ਹਉ ਰੋਗ, ਹਉਮੈ ਦਾ ਰੋਗ ਕਦੇ ਨਾਸ਼ ਹੋ ਜਾਏ ਨਾ, ਵੀ ਮਹਾਰਾਜ ਅਸੀਂ ਤਾਂ ਕੁਝ ਵੀ ਨਹੀਂ ਗੇ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਇਹ ਤਾਂ ਮਹਾਰਾਜ ਤੇਰੇ ਦਰ ਦੇ ਉੱਤੇ ਆ ਕੇ ਵੀ ਹੰਕਾਰ ਨਹੀਂ ਛੱਡਦਾ ਸੱਚੇ ਪਾਤਸ਼ਾਹ। ਇੱਥੇ ਵੀ ਪਤਾ ਨਹੀਂ ਕਿਹੜੇ ਕਿਹੜੇ ਹੰਕਾਰ ਵਿੱਚ ਲੱਦਿਆ ਫਿਰਦਾ ਮਨ। ਹੋਰ ਤਾਂ ਇਹਨੇ ਪਰਿਵਾਰ ਦੇ ਵਿੱਚ, ਸੰਸਾਰ ਦੇ ਵਿੱਚ ਤਾਂ ਕੀ ਹੰਕਾਰ ਛੱਡਣਾ, ਆਪਦੀ ਹਉਮੈ ਛੱਡਣੀ ਹੈ, ਇਹਨੇ ਤਾਂ ਆਪਦੇ ਤੇਰੇ ਤੇਰੇ ਦਰ ਦੇ ਉੱਤੇ ਆ ਕੇ ਵੀ ਨਹੀਂ ਹਉਮੈ ਛੱਡੀ ਮਨਾ। ਗੁਰੂ ਨੂੰ ਕਹਿਣਾ ਜੀ ਆਪਾਂ ਅਰਦਾਸ ਕਰਨੀ ਹੈ, ਜਿਸ ਗੁਰ ਪ੍ਰਸਾਦ, ਕਹਿੰਦੇ ਜਿਹਦੀ ਗੁਰੂ ਦੀ ਕਿਰਪਾ ਦੁਆਰਾ ਹਉ ਰੋਗ ਟੁੱਟ ਗਿਆ, ਨਾਨਕ ਸੋ ਜਨ ਸਦਾ ਅਰੋਗ। ਇਹ ਰੋਗਾਂ ਤੋਂ ਕਹਿੰਦੇ ਅਰੋਗ ਹੋ ਜਾਂਦਾ ਮਨੁੱਖ, ਉਹ ਪੁਰਸ਼ ਸਦਾ ਹੀ ਰੋਗ ਰਹਿਤ ਹੋ ਜਾਂਦਾ ਹੈ। ਹਉਮੈ ਵੱਡਾ ਰੋਗ ਹੈ, ਹਉਮੈ ਸਭ ਤੋਂ ਵੱਡਾ ਰੋਗ ਲਿਖਿਆ ਪਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਭ ਤੋਂ ਵੱਡਾ ਰੋਗ ਹਉਮੈ ਦਾ ਹੀ ਹੈ ਵੀ ਮੈਂ ਪਤਾ ਨਹੀਂ ਕੀ ਹੈ। ਸੋ ਕਿਤੇ ਇਹ ਚੀਜ਼ ਸਾਡੇ ਅੰਦਰੋਂ ਨਾਸ਼ ਹੋ ਜਾਵੇ ਗੁਰੂ ਦੇ ਕਿਰਪਾ ਦੁਆਰਾ, ਗੁਰੂ ਦੇ ਸ਼ਬਦ ਦੁਆਰਾ, ਫਿਰ ਇਹ ਜਨਮ ਪਿਆਰਿਓ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।